ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਤੇ ਨਾਲ ਭਾਈ ਅਰਵਿੰਦਰ ਸਿੰਘ ਜੀ ਮੁਕੇਰੀਆਂ ਤੋਂ, ਭਾਈ ਹਰਵਿੰਦਰ ਸਿੰਘ ਜੀ ਗੁਰੂ ਕੀ ਲਾਡਲੀ ਫੌਜ ਆਦਮਪੁਰ ਤੋਂ, ਇਸੇ ਸਰਪੰਚ ਸਾਹਿਬ ਵੀ ਇਸ ਇਲਾਕੇ ਦੇ ਪਹੁੰਚੇ ਨੇ।
ਲਾਈਵ ਚੱਲਣ ਡਿਆ ਬਾਬਾ ਜੀ।
ਪਰ ਪਿੰਡ ਦਾ ਬੰਦਾ ਸਾਨੂੰ ਜਿਸ ਪਿੰਡ ਵਿੱਚ ਬੇਅਦਬੀ ਹੋਈ ਹੈ, ਉਹ ਸਾਡੇ ਅੰਦਰ ਬੜੀ ਜਿਹੜੀ ਆ ਹੋਰ ਗੱਲ ਚੱਲ ਰਹੀ ਆ ਕਿ ਉਹ ਕਿਉਂ ਨਹੀਂ ਨਾ ਥਾਣੇ ਦੇ ਵਿੱਚ ਨਾ ਚੌਂਕੀ ਦੇ ਵਿੱਚ। ਪਿੰਡ ਨੂਰਪੁਰ ਜੱਟਾਂ ਦਾ ਕੋਈ ਵੀ ਅਸੀਂ ਬੰਦਾ ਅਜੇ ਤੱਕ ਨਾ ਥਾਣੇ 'ਚ ਵੇਖਿਆ ਤੇ ਨਾ ਅਸੀਂ ਚੌਂਕੀ ਵਿੱਚ ਵੇਖਿਆ ਸੀ, ਤੇ ਨਾ ਉਹ ਅੱਜ ਆਇਆ ਤੇ ਨਾ ਉਹ ਪਹਿਲਾਂ ਆਇਆ। ਤੇ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਪ੍ਰਸ਼ਾਸਨ ਨੇ ਸਾਨੂੰ ਪਹਿਲਾਂ ASI ਛਾਲਾਂ ਵਾਲੇ ਨੇ ਗੱਲ ਕਹੀ ਸੀ ਫੋਨ ਦੇ ਉੱਤੇ ਕਿ ਗੁਰੂ ਗ੍ਰੰਥ ਸਾਹਿਬ ਜਿਹੜੇ ਉਹ ਬਿਰਧ ਸਨ ਤੇ ਉਹਦੇ ਅੰਗ ਥੱਲਣ ਲੱਗਿਆ ਜਿਹੜੇ ਉਹ ਮਹਾਰਾਜ ਦੇ ਫੜ ਗਏ ਨੇ, ਜਿਹੜੇ ਕਰਕੇ ਅਸੀਂ ਉਸ ਵੇਲੇ ਹੀ ਸਿੰਘਾਂ ਨੂੰ ਕਾਲ ਕੀਤੀ ਤੇ ਸਿੰਘ ਆਪੋ ਆਪਣੇ ਵਹੀਕਲਾਂ ਤੇ ਇੱਥੇ ਚੱਲ ਕੇ ਮਹਿਲਪੁਰ ਥਾਣੇ ਵਿੱਚ ਪਹੁੰਚੇ ਹਾਂ। ਇੱਥੇ ਐਸਪੀ ਡੀ ਤੇ ਡੀਐਸਪੀ ਗੜ੍ਹਸ਼ੰਕਰ ਸਾਨੂੰ ਮਿਲੇ ਨੇ। ਉਹਨਾਂ ਨਾਲ ਜਦੋਂ ਫੋਨ ਗੱਲ ਬਾਹ ਕੇ ਕੀਤੀ ਆ, ਉਹ ਕਹਿੰਦੇ ਕਿ ਇਹ ਬਿਲਕੁਲ ਨਹੀਂ, ਉਹਨੇ ਮੰਨਿਆ ਕਿ ਮੈਂ ਜਾਣਬੁੱਝ ਕੇ ਜਿਹੜੀ ਬੇਅਦਬੀ ਕੀਤੀ ਹੈ। ਹੁਣ ਬੇਅਦਬੀ ਦੀ ਧਾਰਾ ਜਿਹੜੀ ਦੋ ਸੌ ਨੜਿਨਵੇਂ ਹੈ, ਪਰ ਇਹਦੀ ਧਾਰਾ ਦੀ ਸੋਧ ਕਿਹਨਾਂ ਨੇ ਕਰਾਉਣੀ ਸੀ ਜਿਹੜੇ ਪਹਿਲਾਂ ਵੀ ਜਥੇਦਾਰ ਰਹਿ ਚੁੱਕੇ ਨੇ। ਸ਼੍ਰੋਮਣੀ ਕਮੇਟੀ ਕੋਲ ਬੜੀ ਵੱਡੀ ਪਾਵਰ ਹੈ, ਸੈਂਟਰ ਸਰਕਾਰ ਨਾਲੋਂ ਵੀ ਬੜੀ ਜ਼ਿਆਦਾ ਹੈ, ਪਰ ਉਹ ਵੀ ਸ਼੍ਰੋਮਣੀ ਕਮੇਟੀ ਵੀ ਧਿਆਨ ਨਹੀਂ ਦੇ ਰਹੀ। ਪਿੰਡਾਂ ਵਿੱਚ ਗੁਰੂ ਘਰ ਵੀ ਕਈ ਇੰਨੇ ਬਣ ਚੁੱਕੇ ਨੇ ਕਿ ਕਈ ਤਾਂ ਗੁਰੂ ਘਰਾਂ 'ਚ ਗ੍ਰੰਥੀ ਸਿੰਘ ਨਹੀਂ ਹੈਗੇ। ਮੀਡੀਆ ਵਿੱਚ ਜ਼ਰੂਰ ਬੋਲਿਆ ਜਾ ਰਿਹਾ ਹੈ ਕਿ ਗੁਰੂ ਘਰ ਇੱਕ ਹੋਣਾ ਚਾਹੀਦਾ, ਇੱਕ ਨੂੰ ਚਲ ਦੋ ਕਰ ਲਿਓ। ਜੇ ਥਾਣੇ ਵਿੱਚ ਆਏ ਆ, ਇਹ ਥਾਣਾ ਇੱਕ ਕਿੰਨੇ ਪਿੰਡਾਂ ਨੂੰ ਇੱਕ ਥਾਣਾ ਪੈਂਦਾ ਹੈ। ਅਸੀਂ ਚੱਲ ਕੇ ਆਪਣੇ ਕੰਮ ਇੱਥੇ ਆਏ, ਪਰ ਮੇਰੀ ਬੇਨਤੀ ਹੈ ਕਿ ਅੱਜ ਜਿਹੜੇ ਗੁਰੂ ਦੇ ਸਿੱਖ ਚੱਲ ਕੇ ਗੁਰੂ ਘਰ ਕੇ ਆਏ ਨੇ, ਜੋ ਸਾਡੇ ਅੰਦਰ ਇਹ ਸੀ ਕਿ ਧਾਰਾ ਦੇ ਜਿਹੜਾ ਵਾ ਉਹ ਦੋਸ਼ੀ ਨੂੰ ਬਚਾਇਆ ਨਾ ਜਾਵੇ, ਉਹਦੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਠੋਸ ਹੋਣੀ ਚਾਹੀਦੀ ਹੈ। ਉਹਦਾ ਹੁਣ ਰਿਮਾਂਡ ਵੀ ਤਿੰਨ ਦਿਨਾਂ ਦਾ ਮੰਗਿਆ ਗਿਆ ਆ, ਇੱਕ ਦਿਨ ਦਾ ਰਿਮਾਂਡ ਵੀ ਜਿਹੜਾ ਕੋਰਟ ਵੱਲੋਂ ਉਹਨਾਂ ਨੇ ਪੇਸ਼ ਕਰਕੇ ਜਿਹੜਾ ਲਿਆ, ਉਹਦੇ ਵਿੱਚ ਪੁੱਛ ਗਿੱਛ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜੇ ਇਹ ਪਿੰਡ ਵਿੱਚ ਜਾ ਕੇ ਬੇਅਦਬੀ ਕਰ ਸਕਦਾ ਨੂਰਪੁਰ ਜੱਟਾਂ 'ਚ, ਅੰਦਰੋਂ ਉੱਤੋਂ ਬਾਣਾ ਜਿਹੜਾ ਇਹਦਾ ਪਾਠੀਏ ਸਿੰਘਾਂ ਵਾਲਾ ਹੋ ਸਕਦਾ ਹੈ, ਤੇ ਅੰਦਰੋਂ ਕੀ ਉਹਦਾ ਕਿਹੜੀ ਸੰਸਥਾ ਦੇ ਨਾਲ ਜੁੜਿਆ ਹੈ ਜਿਹੜਾ ਇਹ ਜਾ ਕੇ ਇਹ ਘਟਨਾ ਕਰ ਰਿਹਾ ਹੈ। ਇਹ ਇਕੱਲੀ ਇਸ ਪਿੰਡ ਵਿੱਚ ਨਹੀਂ ਕੀਤਾ, ਇਹਨੇ ਕਿੱਥੇ ਕਿੱਥੇ ਕੀਤੀ ਹੋਵੇ। ਜਦੋਂ ਕੁੱਤੇ ਨੂੰ ਹਲਕਾ ਹੋ ਜਾਵੇ ਤਾਂ ਉਹ ਮਾਲਕ ਨੂੰ ਵੱਢਣ ਪੈਂਦਾ ਹੈ, ਨਹੀਂ ਤਾਂ ਰਾਹ ਜਾਂਦਿਆਂ ਜਾਂਦਿਆਂ ਤੁਰਿਆ ਤੁਰਿਆ ਜਾਂਦਾ ਵੱਢਦਾ ਹੈ। ਇਹਨੇ ਜੇ ਇੱਥੇ ਗੁਰੂ ਸਾਹਿਬ ਨਾਲ ਬੇਅਦਬੀ ਕੀਤੀ ਹੈ, ਅੰਗ ਮਹਾਰਾਜ ਬੇਅਦਬੀ ਕੀਤੀ ਹੈ, ਕੀਤਾ ਇਹਨੇ ਹੋਰ ਕਈ ਪਿੰਡਾਂ 'ਚ ਕੀਤੇ। ਅਸੀਂ ਪ੍ਰਸ਼ਾਸਨ ਨਾਲ ਜਿਹੜੀ ਗੱਲ ਕੀਤੀ ਹੈ ਉਹ ਸੰਗਤ ਸਾਹਮਣੇ ਰੱਖਣਾ ਰੱਖਦੀ ਹੈ। ਭਾਈ ਰਵਿੰਦਰ ਸਿੰਘ ਜੀ ਦੱਸ ਦੇਣਗੇ ਆਪ ਜੀ ਨੂੰ। ਭਾਈ ਰਵਿੰਦਰ ਸਿੰਘ ਜੀ, ਆਪ ਜੀ ਦੋ ਬੋਲੀ ਦੋ ਸ਼ਬਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਦੇ ਚਰਨਾਂ 'ਚ ਬੇਨਤੀ, ਆਪੋ ਆਪਣੇ ਗੁਰੂ ਘਰਾਂ ਦੇ ਵਿੱਚ ਰਾਖੀ ਕਰੋ, ਚੋਬਦਾਰ ਰੱਖੋ, ਸੁੰਨੇ ਨਾ ਛੱਡੋ। ਔਰ ਜਿਹੜੇ ਗ੍ਰੰਥੀ ਸਿੰਘ ਹੈ, ਇਹਨਾਂ ਦਾ ਪੂਰਾ ਪਤਾ ਕਰੋ, ਆਧਾਰ ਕਾਰਡ ਤੱਕਣ ਇਹਨਾਂ ਦੀ ਪੂਰੀ ਜਾਂਚ ਕਰੋ। ਔਰ ਜਿਹੜਾ ਆ ਦੋਸ਼ੀ ਗ੍ਰੰਥੀ ਸਿੰਘ ਪਾਇਆ ਗਿਆ, ਪ੍ਰਸ਼ਾਸਨ ਹੀ ਸਾਨੂੰ ਦੱਸ ਰਿਹਾ ਕਿ ਇਹ ਗ੍ਰੰਥੀ ਸਿੰਘ ਅੱਠ ਪੜ੍ਹਿਆ ਆ, ਪਾਠੀ ਸਿੰਘ ਅੱਠ ਪੜ੍ਹ ਕੇ ਉਹ ਕੀ ਗੁਰੂ ਸਾਹਿਬ ਦੀ ਸੋਚ ਕਰਦਾ ਹੋਊਗਾ? ਇਦਾਂ ਦੇ ਪਾਪੀਆਂ ਨੂੰ ਕੱਢੋ, ਇਹਨਾਂ ਦਾ ਬਾਈਕਾਟ ਕਰੋ। ਅੱਜ ਅਸੀਂ ਉਹਨਾਂ ਦੇ ਪਿੰਡ ਜਾ ਕੇ ਸਪੀਕਰ ਦੇ ਉੱਪਰ ਸਾਰੀ ਸੰਗਤ ਨੂੰ ਮੈਸੇਜ ਦੇਣਾ ਚਾਹੁੰਦੇ ਆ, ਇਹਨਾਂ ਦੇ ਮਰਨ ਗਮਨ ਤੇ ਕੋਈ ਵੀ ਗ੍ਰੰਥੀ ਸਿੰਘ ਨਾ ਜਾਵੇ, ਨਾ ਹੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।
ਕੀ ਨਾਮ ਭਾਈ ਸਾਹਿਬ ਜੀ ਆਪ ਜੀ ਦਾ?
ਮੇਰਾ ਨਾਮ ਏਐਸਆਈ ਵਾਸਦੇਵ ਹੈ ਜੀ।
ਇਹ ਕਿੱਥੇ ਡਿਊਟੀ ਕਰ ਰਹੇ ਆਪ ਜੀ?
ਮੈਂ ਚੌਕੀ ਇੰਚਾਰਜ ਸੈੱਲ ਆ।
ਇਹ ਜਦੋਂ ਜਿਹੜੀ ਅੱਜ ਪਿੰਡ ਨੂਰਪੁਰ ਘਟਨਾ ਵਾਪਰੀ, ਇਹ ਕੀ ਦਿਖ ਰਿਹਾ ਆਪ ਜੀ?
ਆਪਾਂ ਉਸ ਜਦੋਂ ਤੋਂ ਅਸੀਂ ਸਾਨੂੰ ਪਤਾ ਲੱਗਿਆ ਜੀ, ਉਦੋਂ ਤੋਂ ਪੁਲਿਸ ਪੂਰਾ ਪ੍ਰ- ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ ਜੀ, ਪੂਰਾ ਜ਼ੋਰ ਲਾਇਆ ਹੋਇਆ ਜੀ। ਅਸੀਂ ਹਰ ਐਂਗਲ ਤੋਂ ਅਸੀਂ ਉਸ ਚੀਜ਼ ਨੂੰ ਸੋਲਵ ਕਰਨ ਦੇ ਲਈ, ਉਸ ਬੰਦੇ ਤੱਕ ਪਹੁੰਚਣ ਦੇ ਲਈ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਤੁਹਾਡਾ ਕੈਪ ਅ, ਤੁਹਾਡੀ ਸਹਿਯੋਗ ਚਾਹੀਦਾ ਹੈ, ਤੁਸੀਂ ਸਾਨੂੰ ਕੋਈ ਡਾਇਰੈਕਸ਼ਨ ਦੇ ਦਿਓ। ਮਤਲਬ ਹਰ ਇੱਕ ਬੰਦੇ ਤੋਂ ਡਾਇਰੈਕਸ਼ਨ ਲੈ ਵੀ ਰਹੇ ਹਾਂ, ਆਪਣੇ ਤੌਰ ਤੇ ਅਸੀਂ ਕਰ ਵੀ ਵੀ ਕਰ ਰਹੇ ਹਾਂ, ਪਰ ਆਸ ਵੀ ਹੈ ਪਈ ਅਸੀਂ ਜਲਦੀ ਤੋਂ ਜਲਦੀ ਜਿਹੜਾ ਇਸ ਚੀਜ਼ ਨੂੰ ਸੋਲਵ ਕਰ ਲਵਾਂਗੇ।
ਨਹੀਂ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕਿੰਨੇ ਅੰਗ ਜ਼ਖਮੀ ਕੀਤੇ ਗਏ ਆ?
ਇਹ ਬਾਬਾ ਜੀ ਅ, ਵੀਹ ਤੋਂ ਲੈ ਕੇ ਪੰਜਾਹ ਤੱਕ, ਅ, ਮਤਲਬ ਅ, ਤੀਹ ਪੰਨੇ ਨੇ, ਪੰਦਰਾਂ ਜਿਹੜੇ ਨੇ ਅੰਗ ਨੇ।
ਅੰਗ ਪੰਦਰਾਂ ਅੰਗ, ਇਹ ਅੰਗ ਕਿਹਾ ਜਾਂਦਾ ਮਹਾਰਾਜ ਦਾ?
ਹਾਂਜੀ ਹਾਂਜੀ
ਅੰਗ ਹੀ ਕਹੇ ਜਾਂਦੇ ਸਤਿਗੁਰਾਂ ਦੇ, ਅੰਗ ਹੀ ਲਿਖੇ ਨੇ ਫਿਰ ਕਿ ਪੰਨੇ ਕਹਿ ਗਏ?
ਹਾਂਜੀ ਲਿਖੇ
ਨਹੀਂ, ਐਫ ਆਰ ਐਫ ਆਰ
ਗੁਰੂ ਗ੍ਰੰਥ ਸਾਹਿਬ ਦੇ ਅੰਗ ਲਿਖੇ ਗਏ
ਅੰਗ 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 ਲਿਖੇ ਜੀ
ਅੰਗ ਲਿਖਿਆ
ਤੇ ਅੰਗ ਦੀ ਧਾਰਾ ਕਿਹੜੀ ਲੱਗਦੀ ਹੈ ਜੀ?
ਬਾਬਾ ਜੀ।
ਵੀ ਹੱਥ ਪੈਰ ਵੱਢ ਹੋ ਜਾਂਦਾ ਉਹਦੀ,
ਖੁੱਲੋ ਖੁੱਲੋ ਬਾਬਾ ਜੀ,
ਹਾਂਜੀ,
ਹੱਥ ਪੈਰ ਗੁਰੂ ਸਾਹਿਬ ਜਾਗਦੀ ਜੋਤ ਆ, ਸੁਪਰੀਮ ਕੋਰਟ ਨੇ ਮੰਨ ਲਿਆ।
ਦੇਖੋ ਬਾਬਾ ਜੀ, ਦੇਖੋ ਬਾਬਾ ਜੀ, ਜੋ ਉਹਦੇ ਵਿੱਚ ਨਵੀਂ ਐਨਵਾਇਰਮੈਂਟ ਹੋਈ ਵੀ ਹੈ ਬੀਐਨਐਸ ਦੇ ਵਿੱਚ, ਠੀਕ ਹੈ ਨਾ?
ਇਹ ਲੈਣਾ ਬਸ ਸਾਹਮਣੇ ਇਧਰ।
ਪਹਿਲੇ ਸੀ ਮੈਂ ਬੀਐਨਐਸ, ਉਹਦੇ ਵਿੱਚ ਦੋ ਸੌ ਨੜਿਨਵੇਂ ਬੀਐਨਐਸ ਦੇ ਵਿੱਚ ਗੁਰੂ ਘਰ ਦੀ ਬੇ- ਬੇਅਦਬੀ ਦੇ ਵਿੱਚ।
ਅੱਛਾ ਜੀ, ਨਹੀਂ ਇਹਦੇ 'ਚ ਵਾਧਾ ਕਰੇਗੀ।
ਮੈਂ ਕਿਹਾ ਜੀ ਤੁਸੀਂ ਫਿਕਰ ਨਾ ਕਰੋ, ਜਿਹੜੀ ਗੱਲ ਤੁਸੀਂ ਕਹਿੰਦੇ ਹੋ ਨਾ, ਆਪਾਂ ਨੂੰ ਉੱਥੇ ਤੱਕ ਪਹੁੰਚ ਲੈਣ ਦਿਓ, ਫਿਰ ਪਤਾ ਲੱਗੂਗਾ ਉਸ ਬੰਦੇ ਦੇ ਕਿ ਉਹਦੀ ਮਨਸ਼ਾ ਕੀ ਸੀਗੀ, ਕੀ ਇਰਾਦਾ ਸੀਗਾ, ਕੀ ਗੱਲ ਹੋਈ
ਹੁਣ ਤੱਕ ਤੁਸੀਂ ਕੀ ਕਰ ਸਕਦੇ ਹੋ? ਤੁਹਾਡਾ ਹੁਣ ਤੱਕ ਕਿੱਥੇ ਤੱਕ ਤੁਸੀਂ ਪਹੁੰਚੇ ਹੋ? ਜਦੋਂ ਕੋਈ ਘਟਨਾ ਵਾਪਰਦੀ ਹੈ, ਪ੍ਰਸ਼ਾਸਨ ਆਪਣਾ ਕੋਈ ਨਾ ਕੋਈ ਕਲੂ ਛੱਡਦਾ ਹੀ ਆ।
ਜੀ।
ਤੁਸੀਂ ਹੁਣ ਤੱਕ ਕੀ ਕਰ ਚੁੱਕੇ ਹੋ ਇਹਦੇ ਵਿੱਚ? ਕਿਸੇ ਨੇ ਕਿਸੇ ਕਿਸੇ ਦੀ ਕੋਈ ਅਰੈਸਟ ਪਾਈ ਤੁਸੀਂ ਜਾਂ ਕਿਸੇ ਦਾ ਕੋਈ ਬਿਆਨ ਲਿਆ ਤੁਸੀਂ ਇਹਦੇ ਵਿੱਚ?
ਅਸੀਂ ਜੀ ਮੈਂ ਸਾਰਾ ਮੈਂ ਤੁਹਾਨੂੰ ਮੈਂ ਕਿਹਾ ਜੀ ਅਸੀਂ ਇਕੱਲੇ ਇਕੱਲੇ ਬੰਦੇ ਨੂੰ ਪਿੰਡ ਜਾ ਕੇ, ਜਿੰਨੇ ਵੀ ਉੱਥੇ ਬੰਦੇ ਮਿਲੇ ਆ, ਜੋ ਜਿਹੜਾ ਵੀ ਉਹਦੇ ਨਾਲ ਰਿਲੇਟਡ ਸੀਗਾ, ਜੋ ਉੱਥੇ ਗੁਰੂ ਘਰ ਦੇ ਵਿੱਚ ਜਾਂਦਾ ਆਉਂਦਾ ਸੀਗਾ, ਅਸੀਂ ਸਾਰਿਆਂ ਬੰਦਿਆਂ ਤੋਂ ਪੁੱਛਗਿੱਛ ਕੀਤੀ ਹੈ, ਚਾਹੇ ਉਹਦੇ ਚ ਸਾਬਕਾ ਸਰਪੰਚ ਹੈ, ਚਾਹੇ ਗੁਰੂ ਘਰ ਦਾ ਗ੍ਰੰਥੀ ਹੈ, ਚਾਹੇ ਉੱਥੇ ਦਾ ਪ੍ਰਧਾਨ ਹੈ, ਹਰ ਇੱਕ ਬੰਦੇ ਤੋਂ ਆਪਾਂ ਅ, ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਹੈ। ਮਤਲਬ ਕੋਈ ਵੀ ਉਹਦੇ ਵਿੱਚ ਜਿੱਦਾਂ ਆਪਾਂ ਕੱਲ੍ਹ ਦੀ ਗੱਲ ਕਰਦੇ ਹਾਂ ਵੀ ਉੱਥੇ ਕੱਲ੍ਹ ਇੱਕ ਅਮ, ਜਿੱਦਾਂ ਮਰਗ ਦਾ ਭੋਗ ਵੀ ਉੱਥੇ ਪਿਆ ਕਿਸੇ ਮੁੰਡੇ ਦੇ ਅਹ, ਕਿਸੇ ਦੇ ਘਰੇ, ਆਪਾਂ ਉੱਥੇ ਤੱਕ ਵੀ ਜਾ ਕੇ ਆਏ ਹਾਂ, ਉਹਨਾਂ ਤੋਂ ਵੀ ਪੁੱਛ ਗਿੱਛ, ਬਟ ਉਹ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਉਹ ਜਿੱਥੋਂ ਲਗਾਏ ਸੀਗੇ ਉੱਥੇ ਰੱਖੇ ਹੋਏ ਸੀ। ਇਹ ਜਿਨ੍ਹਾਂ ਦੀ ਬੇ*ਅਦ*ਬੀ ਹੋਈ ਹੈ, ਇਹ ਸੁਸ਼ੋਭਿਤ ਸੀਗੇ ਪਾਲਕੀ ਸਾਹਿਬ ਦੇ।
ਸਰ ਜੀ, ਅਸੀਂ ਤੁਹਾਡੇ ਚੌਂਕੀ 'ਚ ਆਏ ਆ।
ਜੀ ਹਾਂ,
ਇਸ ਚੌਂਕੀ ਦੇ ਵਿੱਚ ਕਿਹੜਾ ਕੋਈ ਬੰਦਾ ਤੁਸੀਂ ਹਲਵਾਈ ਜਾਂ ਕੋਈ ਬੀਬੀਆਂ, ਜਿਵੇਂ ਆਪ ਜੀ ਨੇ ਸਾਨੂੰ ਸਮਝਾ ਦਿੱਤਾ ਕਿ ਕੱਲ ਉੱਥੇ ਗੁਰੂ ਘਰ ਵਿੱਚ ਲੰਗਰ ਤਿਆਰ ਕੀਤਾ ਗਿਆ, ਉੱਥੇ ਬੀਬੀਆਂ ਵੀ ਰੋਟੀਆਂ ਪਕਾਉਂਦੀਆਂ ਹੈ ਤੇ ਹਲਵਾਈ
ਹਾਂਜੀ ਜੀ। ਫਿਲਹਾਲ ਤਾਂ ਬਾਬਾ ਜੀ ਮੇਰੀ ਸੁਣੋ ਗੱਲ, ਫਿਲਹਾਲ ਤੇ ਆਪਾਂ ਪਰਚਾ ਦਿੱਤਾ ਪਹਿਲੇ ਤਾਂ ਸਾਰਿਆਂ ਤੋਂ ਪਹਿਲੇ, ਉਸ ਤੋਂ ਬਾਅਦ ਆਪਾਂ ਪਿੰਡ ਵਾਲੇ ਤੋਂ ਪੁੱਛਗਿੱਛ ਕਰਦੇ ਹਾਂ।
ਨਹੀਂ ਨਹੀਂ ਵੇਖੋ ਜੀ,
ਹੁਣ ਆਹ ਦੇਖੋ ਇੰਸਪੈਕਟਰ ਸਾਹਿਬ ਨੇ ਮੇਰੇ ਨਾਲ ਤੇ ਮੈਂ ਉੱਥੇ ਚੱਲਿਆ ਵਾਂ, ਅਸੀਂ ਚੱਲੇ ਉੱਥੇ ਨੂੰ, ਅਸੀਂ ਉੱਥੇ ਚੱਲੇ ਹਾਂ।
ਅਸੀਂ ਚੱਲੇ ਉੱਥੇ। ਮੈਂ ਬੇਨਤੀ ਕਰ ਰਿਹਾ ਵਾਂ, ਘਟਨਾ ਇੱਡੀ ਤਗੜੀ ਦੁਖਦਾਈ ਵਾਪਰੀ ਹੋਵੇ, ਗੁਰੂ ਗ੍ਰੰਥ ਸਾਹਿਬ ਤੁਸੀਂ ਕਿਹਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਸਾਡੇ ਤੇ ਹੋਰ ਕੋਈ ਗਾੜੀ ਮੱਥੇ ਗਾੜੀ ਯਾਦ ਆ।
ਹਾਂਜੀ ਹਾਂਜੀ, ਕੋਈ ਵੀ ਕੋਈ ਵੀ ਕੁਝ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ।
ਹਾਂਜੀ, ਪਰ ਉਹ ਅਸੀਂ ਬੇਨਤੀ ਕਰਦੇ ਹਾਂ ਕਿ ਕੋਈ ਹਲਵਾਈ ਸਾਡੇ ਆਉਂਦਿਆਂ ਨੂੰ ਬੈਠਾ ਇੱਥੇ, ਕੋਈ ਬੀਬੀਆਂ ਬੈਠੀਆਂ ਇੱਥੇ ਆਣ ਕੇ ਥਾਣੇ ਚੌਂਕੀ 'ਚ।
ਕਿੱਥੇ ਜੀ?
ਨਹੀਂ ਨਹੀਂ, ਮੈਂ ਵੀਰ ਜੀ ਮੈਂ ਬੇਨਤੀ ਕਰਦਾ, ਇੱਕ ਕਤਲ ਹੋ ਜਾਵੇ ਤੇ ਤੁਸੀਂ ਰਿਸ਼ਤੇਦਾਰ ਵੀ ਚੁੱਕ ਲੈਂਦੇ ਗਾਂ ਦੀ ਗਾਂ ਮਿੰਟੋ ਮਿੰਟੀ।
ਮੇਰੀ ਸੁਣੋ ਗੱਲ ਬਾਬਾ ਜੀ। ਹਾਂਜੀ,
ਮੈਂ ਹੁਕਮ ਤੁਹਾਡੇ 'ਚ ਰਹਿੰਦਾ, ਮੈਂ ਵੀ ਮੈਂ ਕੋਈ ਨਵਾਂ ਨਹੀਂ ਆ, ਕੋਈ ਧਰਤੀ ਤੇ ਆਇਆ, ਮੈਂ ਬਾਹਰਲੇ ਦੇਸ਼ ਨਹੀਂ ਆ, ਮੈਂ ਇੱਥੇ ਰਹਿੰਦਾ ਵਾਂ।
ਹੁਕਮ ਕਰੋ, ਹੁਕਮ ਕਰੋ।
ਮੈਂ ਬੇਨਤੀ ਕਰਦਾ ਵਾਂ ਕਿ ਉਸੇ ਵੇਲੇ ਚੈਨ ਜੇ ਉਹਨੂੰ ਲੋਕੇਸ਼ਨ ਜਾਂਦੀ ਹੈ, ਚਲੋ ਲੋਕੇਸ਼ਨ ਦੀ ਗੱਲ ਛੱਡੀਏ ਆਪਾਂ।
ਹਾਂਜੀ ਹਾਂਜੀ
ਹੁਣ ਆਪਾਂ ਇਹ ਹੈ ਕਿ ਜਿਹੜੇ ਹਲਵਾਈ ਸੀ ਕੋਈ ਲਿਆਂਦਾ ਇੱਥੇ, ਕੋਈ ਬੀਬੀਆਂ ਲਿਆਂਦੀਆਂ ਅਜੇ ਤੱਕ?
ਹਾਂਜੀ, ਮੈਂ ਬਾਬਾ ਜੀ ਇੱਕ ਬੇਨਤੀ ਕਰਾਂ।
ਸਵੇਰ ਤੋਂ ਲਾ ਕੇ ਅੱਜ ਕੱਲ ਦੀ ਘਟਨਾ, ਅੱਜ ਕਿੰਨੇ ਵਜੇ ਪਹੁੰਚੀ ਆਪ ਜੀ ਉੱਥੇ?
ਹੁਣ ਜੀ ਘਟਨਾ ਸਾਨੂੰ ਪਤਾ ਹੀ ਅੱਜ ਲੱਗਿਆ ਜੀ, ਸਾਨੂੰ ਅੱਜ ਪਤਾ ਲੱਗਿਆ ਜੀ।
ਨਹੀਂ, ਅੱਜ ਹੀ ਪਤਾ ਲੱਗਾ ਆਪ ਜੀ ਨੂੰ। ਅੱਜ ਕਿੰਨੇ ਵਜੇ ਪਹੁੰਚੀ ਉੱਥੇ?
ਹਾਂਜੀ, ਅਸੀਂ ਹਾਰਡਲੀ ਜਦੋਂ ਸਾਨੂੰ ਪਤਾ ਲੱਗਿਆ ਉਹ ਕੋਈ ਪੌਣੇ ਕੁ ਨੌ ਵਜੇ ਦੀ ਸਾਨੂੰ ਪਤਾ ਲੱਗਿਆ।
ਅੱਜ ਕਿੰਨੇ ਵਜੇ? ਪੌਣੇ ਨੌ, ਇਹ ਵੇਲੇ ਛੇ ਵੱਜ ਗਏ ਆ।
ਹਾਂ, ਉਸੇ ਟਾਈਮ ਅਸੀਂ ਉੱਥੇ ਪਹੁੰਚ ਗਏ ਸੀਗੇ
ਹੁਣ ਅਸੀਂ ਬੇਨਤੀ ਕਰਦੇ ਆ, ਇੱਕ ਬੰਨੇ ਆਪਾਂ ਲੱਗ ਜਾਈਏ, ਅਸੀਂ ਤੁਹਾਨੂੰ ਸਾਥ ਦੇਵਾਂਗੇ, ਅਸੀਂ ਬੈਠੇ ਹਾਂ ਇੱਥੇ।
ਜੀ। ਜੀ ਹਾਂਜੀ, ਅੱਛਾ ਜੀ,
ਹਲਵਾਈ ਲੈ ਆਓ ਤੇ ਰੋਟੀਆਂ ਪਕਾਉਣ ਵਾਲੀਆਂ ਬੀਬੀਆਂ ਲੈ ਆਓ ਤੇ ਉਹਨਾਂ ਰਿਸ਼ਤੇਦਾਰਾਂ ਨੂੰ ਉਹਨਾਂ ਨੂੰ ਕਰ ਰਿਹਾ ਕਿ ਰਿਸ਼ਤੇਦਾਰ ਸਾਰੇ ਇਕੱਠੇ ਕਰ ਲਓ, ਹਾਂ, ਜਿਨ੍ਹਾਂ ਦੇ ਘਰ ਭੋਗ ਪਿਆ।
ਕੋਈ ਗੱਲ ਨਹੀਂ ਜੀ,
ਇਹ ਬੇਨਤੀ ਆ ਜੀ ਨੂੰ, ਤੇ ਕਿਉਂਕਿ ਪਿੰਡ ਵੱਲੋਂ ਕਿਉਂਕਿ ਪਿੰਡ ਵੱਲੋਂ ਘਟਨਾ ਨਹੀਂ ਵਾਪਰੀ, ਇਹ ਉਹਨਾਂ ਦੇ ਵਿੱਚੋਂ ਕੋਈ ਨਾ ਕੋਈ ਨਿਕਲ ਸਕਦਾ ਵਾ।
ਕੋਈ ਗੱਲ ਨਹੀਂ, ਕਰ ਲੈਣੀ ਮੈਂ। ਹੂੰ ਉਹਨਾਂ ਜੋ ਨਿਕਲ
ਹਾਂ, ਇਹ ਕਰੋ ਕਿਰਪਾ ਹੁਣ।
ਸੱਤ ਵਜੇ ਹੋਰ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।